ਡਾਕਟਰ ਚੰਦਾ ਸਿੰਘ ਮਰਵਾਹਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੋਟਕਪੂਰਾ ਦੇ ਪ੍ਰਿੰਸੀਪਲ ਪ੍ਰਭਜੋਤ ਸਿੰਘ ਸਹੋਤਾ ਦੇ ਸਕੂਲ ਵਿਖੇ ਪਹੁੰਚਣ ਤੇ ਉਹਨਾਂ ਨੂੰ ਫੁੱਲਾਂ ਦੇ ਹਾਰ ਪਾ ਕੇ ਤੇ ਫੁੱਲਾਂ ਦੀ ਵਰਖਾ ਕਰਕੇ ਗਰਮਜੋਸ਼ੀ ਨਾਲ ਬੈਂਡ ਵਾਜਿਆਂ ਨਾਲ ਸਵਾਗਤ ਕੀਤਾ ਗਿਆ। ਪਿਛਲੇ ਦਿਨੀ ਉਹਨਾਂ ਨੂੰ ਹੁਸ਼ਿਆਰਪੁਰ ਵਿਖੇ ਹੋਏ ਰਾਜ ਪੱਧਰੀ ਸਮਾਗਮ ਦੌਰਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੀ ਅਗਵਾਈ ਵਾਲੀ ਟੀਮ ਵੱਲੋਂ ਸਟੇਟ ਅਵਾਰਡ ਦੇ ਕੇ ਸਨਮਾਨਿਤ ਕੀਤਾ ਗਿਆ। ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜਾਂ ਬਦਲੇ ਮਿਲੇ ਸਨਮਾਨ ਦੀ ਖੁਸ਼ੀ ਵਿੱਚ ਸਕੂਲ ਦੇ ਸਮੁੱਚੇ ਸਟਾਫ ਨੇ ਤੇ ਵਿਦਿਆਰਥਣਾਂ ਨੇ ਬੜੀ ਗਰਮਜੋਸ਼ੀ ਨਾਲ ਸਵਾਗਤ ਕੀਤਾ ਤੇ ਭੰਗੜੇ ਤੱਕ, ਗਿੱਧਾ ਤੱਕ ਵੀ ਕੁੜੀਆਂ ਨੇ ਪਾ ਕੇ ਖੁਸ਼ੀ ਸਾਂਝੀ ਕੀਤੀ। ਉਹਨਾਂ ਨੇ ਕੀ ਕਿਹਾ ਤੇ ਉਹ ਸਟਾਫ ਦੇ ਹੋਰ ਮੈਂਬਰਾਂ ਨੇ ਕੀ ਕਿਹਾ, ਆਓ ਦੇਖਦੇ ਹਾਂ ਤੇ ਸੁਣਦੇ ਹਾਂ ਡਾਕਟਰ ਚੰਦਾ ਸਿੰਘ ਮਰਵਾਹਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੀ ਇਹ ਰਿਪੋਰਟ।
Gurinder Singh Jatana ਜੀ ਦਾ ਬਹੁਤ ਧੰਨਵਾਦ, ਮੁੱਖ ਮੰਤਰੀ ਪੰਜਾਬ ਸਮੇਤ ਸਮੁੱਚੀ ਕੈਬਨਿਟ ਦਾ, ਜਿਨ੍ਹਾਂ ਨੇ ਇੱਕ ਸੁਹਿਰਦ ਜ਼ਿੰਮੇਵਾਰ ਪ੍ਰਿੰਸੀਪਲ ਪ੍ਰਭਜੋਤ ਸਿੰਘ ਸਹੋਤਾ ਜੀ ਨੂੰ ਸਟੇਟ ਅਵਾਰਡ ਨਾਲ ਸਨਮਾਨਿਤ ਕੀਤਾ। ਉਹ ਹੱਕਦਾਰ ਸਨ ਇਸ ਅਵਾਰਡ ਦੇ। ਦੇਖੋ, ਦੋ ਖੁਸ਼ੀਆਂ ਆਈਆਂ ਨੇ ਬੱਚਿਓ। ਪਹਿਲਾਂ ਤਾਂ ਬਿਨਾਂ ਸ਼ਿਕਾਇਤ ਦੇ ਇਹਨਾਂ ਦੀ ਬਦਲੀ ਕਰ ਦਿੱਤੀ ਗਈ, ਉਹ ਬਦਲੀ ਵੀ ਰੁਕ ਗਈ ਤੇ ਸਟੇਟ ਅਵਾਰਡ ਵੀ ਮਿਲ ਗਿਆ। ਪ੍ਰਿੰਸੀਪਲ ਸਾਹਿਬ ਨੇ ਸਟੇਟ ਅਵਾਰਡ ਮਿਲਦੇ ਹੀ ਕੀ ਕਿਹਾ? ਕਹਿੰਦਾ, ਮੇਰੇ ਮਿਹਨਤੀ ਸਟਾਫ ਤੇ ਮੇਰੀਆਂ ਵਿਦਿਆਰਥਣਾਂ, ਉਹਨਾਂ ਨੂੰ ਸਿਹਰਾ ਜਾਂਦਾ ਹੈ ਸਟੇਟ ਅਵਾਰਡ ਦਾ। ਪਿਛਲੇ ਲੰਮੇ ਸਮੇਂ ਤੋਂ ਵਿੱਦਿਅਕ ਖੇਤਰ ਦੇ ਨਾਲ ਨਾਲ ਸਮਾਜ ਸੇਵਾ ਦੇ ਖੇਤਰ 'ਚ, ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜਾਂ 'ਚ ਜਿਹੜੇ ਜਿਹੜੇ ਅਧਿਆਪਕ ਯੋਗਦਾਨ ਪਾਉਂਦੇ ਨੇ, ਉਹਨਾਂ ਨੂੰ ਅਵਾਰਡ ਮਿਲਦਾ ਤੇ ਬੜੀ ਮੁਸ਼ਕਲ ਨਾਲ ਮਿਲਦਾ। ਜਿਵੇਂ ਨੈਸ਼ਨਲ ਅਵਾਰਡ ਬਾਰੇ ਅਪਲਾਈ ਕਰਨ ਬਾਰੇ ਆਖਿਆ ਗਿਆ, ਸੋ ਮੈਂ ਮਹਿਸੂਸ ਕਰਦਾ ਕਿ ਅਪਲਾਈ ਕਰੋ ਨਾ ਕਰੋ, ਨੈਸ਼ਨਲ ਅਵਾਰਡ ਵੀ ਮਿਲੂਗਾ ਮਿਲੂਗਾ।
ਭਾਵੇਂ ਨਾ ਹੀ ਆਪਾਂ ਅਪਲਾਈ ਕਰੀਏ। ਸੋ ਬੜੇ ਸਤਿਕਾਰਯੋਗ ਸਟਾਫ ਵਾਲੇ ਸੱਜਣ ਨੇ, ਅੱਧਿਆਂ ਤੋਂ ਜ਼ਿਆਦਾ ਦਾ ਮੈਂ ਨਾਮ ਜਾਣਦਾ ਤੇ ਜਿਨ੍ਹਾਂ ਦਾ ਨਾਮ ਰਹਿ ਗਿਆ ਉਹ ਗੁਸਤਾਖੀ ਹੋਊਗੀ। ਮੇਰੇ ਪੱਤਰਕਾਰ ਦੋਸਤ ਕੇ ਸੀ ਸੰਜੇ ਜੀ ਪਹੁੰਚੇ ਨੇ। ਮੈਂ ਆਪਣੇ ਵੱਲੋਂ, ਕੇ ਸੀ ਸੰਜੇ ਜੀ ਵੱਲੋਂ ਤੇ ਸਮੁੱਚੇ ਪੱਤਰਕਾਰ ਭਾਈਚਾਰੇ ਵੱਲੋਂ ਪ੍ਰਿੰਸੀਪਲ ਪ੍ਰਭਜੋਤ ਸਿੰਘ ਨੂੰ ਸਟੇਟ ਅਵਾਰਡ ਮਿਲਣ ਤੇ ਸਮੁੱਚੇ ਸਟਾਫ ਨੂੰ ਮੁਬਾਰਕਬਾਦ ਦਿੰਦਾ। ਪ੍ਰਿੰਸੀਪਲ ਪ੍ਰਭਜੋਤ ਸਿੰਘ ਜੀ ਦੇ ਸਮੁੱਚੇ ਪਰਿਵਾਰ ਦੇ ਚੰਗੇਰੇ ਭਵਿੱਖ ਦੀਆਂ, ਸਦਾ ਤੰਦਰੁਸਤੀ ਦੀਆਂ ਸ਼ੁਭ ਕਾਮਨਾਵਾਂ ਦਿੰਦਾ ਤੇ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲ ਹੈ ਕਿ ਪੂਰੇ ਪੰਜਾਬ ਦੇ ਵਿੱਚੋਂ ਜਿਹੜਾ ਇਹ ਪੁਰਸਕਾਰ ਹੈ ਸਾਡੇ ਹਿੱਸੇ ਆਇਆ ਹੈ। ਅਸੀਂ ਉਹਨਾਂ ਸਕੂਲਾਂ ਵਿੱਚੋਂ ਮਾਣ ਪ੍ਰਾਪਤ ਕੀਤਾ ਹੈ ਜਿਨ੍ਹਾਂ ਨੂੰ ਇਹ ਰਾਜ ਵੱਲੋਂ ਪੁਰਸਕਾਰ ਜਿਹੜਾ ਟੀਚਰ ਦਾ ਸਨਮਾਨ ਕੀਤਾ ਜਾਂਦਾ ਹੈ, ਉਹ ਸਾਡੇ ਸਕੂਲ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰੀ ਹੋਇਆ। ਜਦੋਂ ਦਾ ਸਕੂਲ ਬਣਿਆ ਹੈ, ਕਿਸੇ ਨੂੰ ਵੀ ਇਹ ਜਿਹੜਾ ਇਨਾਮ ਹੈ ਹੁਣ ਤੱਕ ਨਹੀਂ ਮਿਲਿਆ। ਤੇ ਸਾਡੇ ਪ੍ਰਿੰਸੀਪਲ ਸਰ ਬਹੁਤ ਭਾਗਾਂ ਵਾਲੇ ਹੈ ਤੇ ਉਹਨਾਂ ਦੇ ਨਾਲ ਅਸੀਂ ਵੀ ਜਿਨ੍ਹਾਂ ਨੂੰ ਇਹ ਸਨਮਾਨ ਮਿਲਿਆ ਤੇ ਅਸੀਂ ਸਾਰੇ ਅੱਜ ਬਹੁਤ ਮਾਣ ਮਹਿਸੂਸ ਕਰ ਰਹੇ ਹਾਂ। ਪਰਮਾਤਮਾ ਇਸੇ ਤਰ੍ਹਾਂ ਸਾਡੇ ਸਕੂਲ ਨੂੰ ਤਰੱਕੀਆਂ ਬਖਸ਼ੇ ਤੇ ਪ੍ਰਿੰਸੀਪਲ ਸਰ ਦਾ ਜਿਹੜਾ ਹੱਥ ਹੈ ਤੇ ਕੰਮ ਦੀ ਰਫ਼ਤਾਰ ਹੈ ਇਸ ਨੂੰ ਤੇਜ਼ ਹੋਵੇ ਤਾਂ ਕਿ ਅਸੀਂ ਨੈਸ਼ਨਲ ਅਵਾਰਡ ਵਾਸਤੇ ਅਪਲਾਈ ਕਰ ਸਕੀਏ।
ਯਾਰ ਯਾਰ ਮੈਡਲ ਰਹਿ ਗਿਆ ਸਾਡਾ ਇੱਕ ਮੈਡਲ।
Gurinder Singh ji, Gurinder Singh. ਪਾਇਆ ਜਾ ਰਿਹਾ ਉਸ ਨੂੰ ਕੇਟੀਐਮ ਗੱਡੀ ਟੱਕਰ।
ਅਹ ਪਿਆਰੇ ਬੱਚਿਓ, ਪਲੀਜ਼ ਸਾਰੇ ਅਹ, ਚੁੱਪ ਕਰਕੇ ਬੈਠਣਾ ਔਖਾ ਹੈ, ਪਰ ਜਿਸ ਤਰ੍ਹਾਂ ਵੀ ਤੁਹਾਨੂੰ ਠੀਕ ਲੱਗਦਾ, ਥੋੜਾ ਜਿਹਾ ਖੁੱਲੇ ਖੁੱਲੇ ਬੈਠੋ ਤਾਂ ਕਿ ਤੁਹਾਨੂੰ ਹਵਾ ਲੱਗੇ। ਜਿਹੜੇ ਬੱਚੇ ਨੇੜੇ ਨੇੜੇ ਬੈਠੇ।
ਦੇ ਵਿਹੜੇ ਵਿੱਚ ਢੋਲ ਪਿਆ ਵੱਜਦਾ, ਵਿਧਾਨ ਸਭਾ ਦੇ ਟੂਰ ਤੋਂ ਬੱਚੇ ਹੋ ਕੇ ਆਏ ਨੇ, ਪ੍ਰਿੰਸੀਪਲ ਸਰ ਨੂੰ ਸਟੇਟ ਅਵਾਰਡ ਮਿਲਣ ਦੀ ਖੁਸ਼ਖਬਰੀ ਲਿਆਏ ਨੇ। ਕਹਿੰਦੇ ਨੇ ਪ੍ਰਿੰਸੀਪਲ ਪ੍ਰਭਜੋਤ ਸਿੰਘ ਨਾਮ ਹੈ ਸਰ, ਹਰ ਕੋਈ ਬੱਚਾ ਇਹਨਾਂ ਤੋਂ ਬੜਾ ਡਰਦਾ, ਪਰ ਜਦ ਨੇੜੇ ਹੋ ਕੇ ਸਰ ਨਾਲ ਗੱਲ ਕਰੀਏ ਤਾਂ ਸਾਰਾ ਡਰ ਸਾਡਾ ਦੂਰ ਹੈ ਭੱਜਦਾ। ਸਕੂਲ ਦੀਆਂ ਵਿਦਿਆਰਥਣਾਂ ਨੂੰ ਆਪਣੀਆਂ ਧੀਆਂ ਇਹ ਦੱਸਦੇ ਨੇ, ਤਾਂ ਹੀ ਸਾਨੂੰ ਸਾਡੇ ਪ੍ਰਿੰਸੀਪਲ ਸਰ ਚੰਗੇ ਲੱਗਦੇ ਨੇ। ਕਹਿੰਦੇ ਨੇ ਫੁੱਲ ਚੰਗੇ ਲੱਗਦੇ ਨੇ ਬਾਗ ਵਿੱਚ, ਤੇ ਪ੍ਰਿੰਸੀਪਲ ਪ੍ਰਭਜੋਤ ਸਰ ਵਰਗੇ ਗੁਲਾਬ ਚੰਗੇ ਲੱਗਦੇ ਨੇ ਡਾਕਟਰ ਚੰਦਾ ਸਿੰਘ ਮਰਵਾਹਾ ਦੇ ਬਾਗ ਵਿੱਚ, ਤੇ ਪ੍ਰਿੰਸੀਪਲ ਪ੍ਰਭਜੋਤ ਸਿੰਘ ਵਰਗੇ ਗੁਲਾਬ ਚੰਗੇ ਲੱਗਦੇ ਨੇ ਡਾਕਟਰ ਚੰਦਾ ਸਿੰਘ ਮਰਵਾਹਾ ਦੇ ਬਾਗ ਵਿੱਚ।
ਖੂਬਸੂਰਤ ਕਵਿਤਾ ਜੇਕਰ ਅਸੀਂ ਸ਼ਾਇਦ ਮਿਸ ਕਰ ਦਿੰਦੇ ਤਾਂ ਇਹਨਾਂ ਪਲਾਂ ਤੋਂ ਅਸੀਂ ਜਿਹੜਾ ਸੀਗਾ ਵਾਂਝੇ ਰਹਿਣਾ ਸੀਗਾ। ਬਹੁਤ ਖੂਬਸੂਰਤ ਬੇਟਾ, ਬਹੁਤ ਬਹੁਤ ਮਿਹਰਬਾਨੀ। ਸੋ ਅਹ, ਇੱਕ ਹੋਰ ਖੁਸ਼ੀ ਵੀ ਜਿਹੜੀ ਹੈ ਇਸ ਮੌਕੇ ਸਾਂਝੀ ਕਰਨੀ ਚਾਹਾਂਗੇ ਕਿ ਸਾਡੇ ਸਕੂਲ ਦੇ ਤਿੰਨ ਹੋਰ ਅਧਿਆਪਕਾਂ ਨੂੰ ਵੀ ਸਮਾਜ ਸੇਵੀ ਸੰਸਥਾ ਵੱਲੋਂ ਸਨਮਾਨਿਤ ਕੀਤਾ ਗਿਆ। ਸ਼੍ਰੀ ਵਿਵੇਕ ਕਪੂਰ ਜੀ, ਉਹਨਾਂ ਨੂੰ ਵੀ ਕੱਲ੍ਹ ਜਿਹੜਾ ਸੀਗਾ ਟੀਚਰ ਡੇ ਦੇ ਉੱਪਰ ਜਿਹੜਾ ਹੈਗਾ ਸਨਮਾਨ ਮਿਲਿਆ। ਨਵਦੀਪ ਕੱਕੜ ਜੀ, ਉਹਨਾਂ ਨੂੰ ਜਿਹੜਾ ਹੈਗਾ ਸਨਮਾਨ ਮਿਲਿਆ ਤੇ ਮੈਡਮ ਸਰਬਜੀਤ ਕੌਰ, ਮਿਊਜ਼ਿਕ ਮਿਸਟਰਸ ਆਪਣੇ ਜਿਹੜੇ ਸਕੂਲ ਦੇ ਹੈ, ਉਹਨਾਂ ਨੂੰ ਜਿਹੜਾ ਕੱਲ੍ਹ ਸਨਮਾਨਿਤ ਕੀਤਾ ਗਿਆ। ਸੋ ਇਹ ਬੜੇ ਅਹ, ਜਿਨ੍ਹਾਂ ਨੇ ਅਧਿਆਪਕ ਸਾਹਿਬਾਨ ਬੜੀ ਮਿਹਨਤ ਕਰਦੇ ਆ। ਸੋ
ਸੰਸਥਾ ਦਾ ਬਹੁਤ ਸਤਿਕਾਰਯੋਗ ਸਟਾਫ, ਇਹਨਾਂ ਨੂੰ ਸਿਰ ਝੁਕਾ ਕੇ ਸਾਰਿਆਂ ਨੂੰ ਸਜਦਾ ਕਰਦਾ ਹੈ। ਔਰ ਬਾਹਰੋਂ ਆਏ ਸਾਡੇ ਨਾਲ ਦੇ ਪ੍ਰਾਇਮਰੀ ਸਕੂਲ ਦਾ ਸਟਾਫ, ਮੇਰੇ ਮਿੱਤਰ ਸੰਜੀਤ ਸੋਈ, ਤੇਜਿੰਦਰ ਸਿੰਘ ਜੀ ਬੀਐਨਓ ਸਾਹਿਬ ਤੇ ਬਹੁਤ ਪਿਆਰੇ ਬੱਚਿਓ, ਇੱਕ ਵਾਰ ਫੇਰ ਗੁੱਡ ਮਾਰਨਿੰਗ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇਹ ਅਵਾਰਡ ਜਿਹੜਾ ਹੈ, ਸ਼ਾਇਦ ਕੋਟਕਪੂਰੇ ਦੇ ਇਸ ਸਕੂਲ ਦੇ ਤੇ ਬੁਆਏਜ਼ ਸਕੂਲ ਦੇ ਇਤਿਹਾਸ ਵਿੱਚ, ਬੁਆਏਜ਼ ਸਕੂਲ ਦਾ ਸਿਰਜਣਾ ਕਰਕੇ ਆਇਆ, ਕਿਉਂਕਿ ਮੈਂ ਉਹਦਾ ਵਿਦਿਆਰਥੀ ਵੀ ਰਿਹਾ ਤੇ ਉਸ ਸਕੂਲ ਦੇ ਵਿੱਚ ਅਧਿਆਪਕ ਵੀ ਰਿਹਾ। ਮੈਂ ਉੱਥੇ ਸਿਰਜਣਾ ਕਰਕੇ ਆਇਆ ਕਿ ਸ਼ਾਇਦ ਕੋਟਕਪੂਰੇ ਦੀ ਧਰਤੀ ਲਈ ਇਹ ਪਹਿਲਾ ਅਵਾਰਡ ਹੋਊਗਾ। ਔਰ ਇਹ ਸਾਰੇ ਦਾ ਸਾਰਾ ਸਿਹਰਾ ਮੇਰੇ ਸਟਾਫ ਔਰ ਬੱਚੋ ਤੁਹਾਡੇ ਸਿਰ ਜਾਂਦਾ ਹੈ। ਇੱਕ ਵਾਰ ਆਪਦੇ ਆਪ ਤੇ ਜ਼ੋਰਦਾਰ ਤਾੜੀ ਮਾਰ ਦਿਓ। ਇਹ ਅਵਾਰਡ ਮੇਰਾ ਨਹੀਂ, ਤੁਹਾਡਾ ਸਾਰਿਆਂ ਦਾ ਹੈ। ਚਾਹੇ ਖੇਡਾਂ ਦੇ ਖੇਤਰ, ਚਾਹੇ ਪੜ੍ਹਾਈ ਦਾ ਖੇਤਰ ਹੈ, ਚਾਹੇ ਸੱਭਿਆਚਾਰਕ ਖੇਤਰ ਹੈ, ਚਾਹੇ ਕੋਈ ਵੀ ਖੇਤਰ ਹੈ, ਉਹਦੇ ਵਿੱਚ ਜਿਹੜੀਆਂ ਪ੍ਰਾਪਤੀਆਂ, ਉਹਨਾਂ ਦੀ ਕੈਲਕੂਲੇਸ਼ਨ ਦੇ ਬਾਅਦ ਇਹ ਅਵਾਰਡ ਦਿੱਤਾ ਜਾਂਦਾ ਹੈ। ਔਰ ਮੈਂ ਖੁਸ਼ਕਿਸਮਤ ਹਾਂ ਕਿ ਮੈਨੂੰ ਇਹ ਅਵਾਰਡ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵਾਨ ਭਗਵੰਤ ਸਿੰਘ ਜੀ ਮਾਨ ਔਰ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਸਾਹਿਬ ਦੇ ਹੱਥੋਂ ਮਾਣ ਪ੍ਰਾਪਤ ਕਰਨ ਦਾ ਮਾਣ ਪ੍ਰਾਪਤ ਹੋਇਆ ਹੈ। ਔਰ ਬੱਚੋ, ਕੱਲ੍ਹ ਦੀ ਜਿਹੜੀ ਮੇਰੀ ਫੋਟੋ ਹੈ, ਲਗਾਤਾਰ ਵੱਖ-ਵੱਖ ਚੈਨਲਾਂ ਦੇ ਉੱਤੇ ਚੱਲ ਰਹੀ ਹੈ ਔਰ ਮੇਰਾ ਖਿਆਲ ਹੈ ਕਿ ਸਾਡੇ ਸਕੂਲ ਦਾ ਨਾਮ ਪੂਰੇ ਵਰਲਡ ਦੇ ਵਿੱਚ ਗਿਆ ਹੈ। ਇਹਦੇ ਲਈ ਤੁਸੀਂ ਸਾਰੇ ਵਧਾਈ ਦਿਓ। ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ। ਸੌਰੀ, ਲੀਡਰਾਂ ਨੂੰ ਉਡੀਕਣ ਤੇ ਟਾਈਮ ਲੱਗਦਾ ਹੈ। ਤੁਸੀਂ ਵੇਟ ਕੀਤੀ, ਮੈਂ ਲੀਡਰਾਂ ਦੀ, ਪਰ ਮੈਂ ਮਾਫੀ ਚਾਹਾਂਗਾ ਕਿ ਮੈਨੂੰ ਕੁਛ ਸੀ ਜਿਹਦੇ ਕਰਕੇ ਥੋੜਾ ਜਿਹਾ ਲੇਟ ਹੋ ਗਿਆ ਔਰ ਇੰਨੀ ਧੁੱਪ 'ਚ ਤੁਹਾਨੂੰ ਬਹਿਣਾ ਪਿਆ। ਔਰ ਤੁਹਾਡੇ ਸਾਰਿਆਂ ਲਈ ਸ਼ੁਭਕਾਮਨਾਵਾਂ ਕਿ ਜੇ ਇੱਕ ਜ਼ਿੰਮੇਵਾਰੀ ਸਾਨੂੰ ਸਟੇਟ ਅਵਾਰਡ ਦੀ ਮਿਲੀ ਹੈ, ਤਾਂ ਉਹਦੇ ਨਾਲ ਮੇਰੇ ਤੇ ਮੇਰੇ ਸਟਾਫ ਤੇ ਤੁਹਾਡੀਆਂ ਜ਼ਿੰਮੇਵਾਰੀਆਂ ਵਧੀਆਂ ਨੇ ਕਿ ਆਉਣ ਵਾਲੇ ਸਾਲਾਂ 'ਚ ਇਸ ਤੋਂ ਵਧੀਆ ਨਤੀਜੇ ਲੈ ਕੇ ਆਈਏ। ਸਾਡੀ ਕਾਮਨਾ ਹੈ, ਤੁਹਾਡੇ ਮਾਪਿਆਂ ਨੇ ਸਾਡੇ ਤੇ ਵਿਸ਼ਵਾਸ ਕਰਕੇ ਇਸ ਸੰਸਥਾ ਦੇ ਵਿੱਚ ਦਾਖਲ ਕਰਵਾਇਆ ਹੈ ਔਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਮੈਂ ਤੇ ਮੇਰਾ ਸਟਾਫ, ਕਿ ਅਸੀਂ ਆਉਣ ਵਾਲੇ ਸਮੇਂ 'ਚ ਜਿੰਨੇ ਵੀ ਖੇਤਰ ਹੋਏ, ਕੋਈ ਵੀ ਖੇਤਰ ਰਹਿ ਨਹੀਂ ਛੱਡਾਂਗੇ ਜਿਹਦੇ 'ਚ ਤੁਹਾਡੀ ਪ੍ਰਾਪਤੀ ਨਾ ਹੋਵੇ।
Good good.
Sorry, ਤੁਹਾਨੂੰ ਇੰਨੀ ਦੇਰ ਧੁੱਪ 'ਚ ਬਹਿ ਕੇ ਵੇਟ ਕਰਨੀ ਪਈ, ਪਰ ਇਹ ਪਲ ਜਿਹੜੇ ਹੁੰਦੇ ਆ ਤੁਹਾਡੀ ਜ਼ਿੰਦਗੀ ਦੇ। ਸਾਨੂੰ ਧੰਨਵਾਦ ਕਰਨਾ ਚਾਹੁੰਦਾ ਵਿਸ਼ੇਸ਼ ਵਿਸ਼ੇਸ਼ ਤੌਰ ਤੇ ਮਾਨਯੋਗ ਸਰਦਾਰ ਕਰਤਾਰ ਸਿੰਘ ਜੀ ਸੰਧਵਾਂ, ਸਪੀਕਰ ਪੰਜਾਬ ਵਿਧਾਨ ਸਭਾ ਦਾ, ਉਹਨਾਂ ਦਾ ਵੱਡਾ ਹੱਥ ਹੈ। ਸਾਡੇ ਜ਼ਿਲ੍ਹੇ ਦੇ ਜ਼ਿਲ੍ਹਾ ਸਿੱਖਿਆ ਅਫਸਰ ਮਾਨਯੋਗ ਮੈਡਮ ਨੀਲਮ ਰਾਣੀ ਜੀ, ਸ਼੍ਰੀ ਪ੍ਰਦੀਪ ਚਾਵਲਾ ਜੀ, ਉਪ ਜ਼ਿਲ੍ਹਾ ਸਿੱਖਿਆ ਅਫਸਰ ਤੇ ਮੇਰੀ ਸਮੁੱਚੀ ਟੀਮ, ਇਹਨਾਂ ਸਾਰਿਆਂ ਨੂੰ ਇੱਕ ਵਾਰ ਫਿਰ ਸਿਰ ਨਿਵਾ ਕੇ ਸਜਦਾ ਕਿ ਤੁਹਾਡੀ ਸਾਰਿਆਂ ਦੀ ਮਿਹਨਤ ਦੀ ਬਦੌਲਤ ਇਹ ਅਵਾਰਡ ਆਪਣੀ ਝੋਲੀ 'ਚ ਹੈ। ਕੋਈ ਜਿੰਨੇ ਜੋਗਾ ਸੀ ਉਹਨੇ ਹਿੱਸਾ ਪਾਇਆ, ਤੇ ਬਹੁਤ ਵੱਡਾ ਹੋ ਜਾਊਗਾ। ਔਰ ਮੈਡਮ ਲਲਿਤਾ ਵਿਸ਼ੇਸ਼ ਤੌਰ ਤੇ ਕੰਪਿਊਟਰ ਫੈਕਲਟੀ ਔਰ ਇਹਨਾਂ ਦਾ ਸਾਰਿਆਂ ਲਈ, ਬੱਚੇ ਜਿੰਨਾ ਸਟਾਫ ਖੜਾ ਹੈ, ਇਹਨਾਂ ਸਾਰਿਆਂ ਲਈ ਜ਼ੋਰਦਾਰ ਤਾੜੀਆਂ। ਔਰ ਵਾਹਿਗੁਰੂ ਅੱਗੇ ਅਰਦਾਸ ਕਿ ਵਾਹਿਗੁਰੂ ਇਹ ਸੰਸਥਾ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰੱਖੀਂ। ਫਿਰ ਮੈਂ ਇਹ ਗੱਲ ਕਰਾਂ ਕਿ ਨਜ਼ਰਾਂ ਤੋਂ ਬਚਾ ਕੇ ਰੱਖੀਂ, ਆਪਦੇ ਉੱਤੋਂ, ਸੰਸਥਾ ਦੇ ਉੱਤੋਂ ਮਿਰਚਾਂ ਮਾਰ ਕੇ ਰੱਖਿਓ ਕਿ ਕਿਸੇ ਚੰਦਰੀ ਨਜ਼ਰ ਨਾ ਪੈ ਜਾਏ। ਜਿਵੇਂ ਚੜ੍ਹਦੀ ਕਲਾ ਦਾ ਹੈ, ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰਵੇ। ਤੁਹਾਡੇ ਚੰਗੇ ਭਵਿੱਖ ਦੀ ਕਾਮਨਾ ਕਰਦਾ ਹੋਇਆ, ਆਪਣੇ ਸਟਾਫ ਤੇ ਮੇਰੇ ਪਰਿਵਾਰਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਹੋਇਆ, ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਵਾਹਿਗੁਰੂ ਸਾਡੀ ਇਹ ਸੰਸਥਾ ਦਾ ਅਹ, ਜਿਹੜਾ ਸਿਰ ਹੈ, ਇਸੇ ਤਰ੍ਹਾਂ ਬੁਲੰਦ ਰੱਖੀਂ। ਇਸ ਸੰਸਥਾ ਦੇ ਸਕੂਲ ਮੈਨੇਜਮੈਂਟ ਕਮੇਟੀ ਦੇ ਚੇਅਰਮੈਨ ਗੁਰਤੇਜ ਸਿੰਘ ਜੀ ਵੀ ਪਹੁੰਚੇ ਹੈ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਸਵਾਗਤ ਹੈ। ਐਸਐਮਸੀ ਦੇ ਹੋਰ ਮੈਂਬਰ ਪਹੁੰਚੇ ਨੇ, ਉਹਨਾਂ ਦਾ ਵੀ ਸਵਾਗਤ ਹੈ। ਪ੍ਰੈਸ ਦਾ ਮੈਂ ਬਹੁਤ ਰਿਣੀ ਹਾਂ ਜੀ। ਉਦੋਂ ਚਾਹੇ ਰਾਤ ਨੂੰ ਆਏ ਹਾਂ ਅਸੀਂ ਔਰ ਪ੍ਰੈਸ ਦੋ ਮਿੰਟਾਂ ਚ ਹਾਜ਼ਰ ਹੋਈ ਹੈ। ਮਹਿੰਦੀ ਰੱਤਾ ਜੀ ਤੇ ਸੰਜੇ ਜੀ, ਬਿੱਟੂ ਜੀ, ਬਿੱਟਾ ਜੀ, ਜਿਹਦਾ ਜਿਹਦਾ ਵੀ ਨਾਮ ਲਵਾਂ ਥੋੜਾ ਹੋਊਗਾ, ਔਰ ਸਾਰਿਆਂ ਨੇ ਦਿਲੋਂ ਸਤਿਕਾਰ ਦਿੱਤਾ ਹੈ। ਔਰ ਇਹ ਪ੍ਰਾਪਤੀ ਪ੍ਰੈਸ ਦੇ ਹਿੱਸੇ ਦੀ ਜਾਂਦੀ ਹੈ, ਕਿਉਂਕਿ ਜੇ ਕੋਈ ਗੱਲ ਪ੍ਰੈਸ 'ਚ ਨਾ ਜਾਊਗੀ, ਘਰੋਂ ਬਾਹਰ। ਸਾਰਿਆਂ ਦਾ, ਪ੍ਰੈਸ ਵਾਲੇ ਸੱਜਣਾਂ ਦਾ ਬਹੁਤ ਧੰਨਵਾਦ। ਤੇ ਉਮੀਦ।
ਕਰਦਾ ਹੈ ਤੇ ਤੁਹਾਡੀ ਜਿਹੜੀ ਨਜ਼ਰ ਹੈ, ਇਹ ਸੰਸਥਾ ਤੇ ਇਸੇ ਤਰ੍ਹਾਂ ਇੱਕ ਦੁੱਗਣੀ ਰਹਿਮਤ ਭਰੀ ਰਵੇ ਤੇ ਆਪਾਂ ਇਹ ਛੋਟੀ ਛੋਟੀ ਤੋਂ ਛੋਟੀ ਗਤੀਵਿਧੀ ਨੂੰ ਉੱਪਰ ਤੱਕ ਲੈ ਕੇ ਜਾਈਏ। ਇੱਕ ਵਾਰ ਫੇਰ।
ਇਹਦੇ ਬਾਰੇ ਵੱਧ ਤੋਂ ਵੱਧ ਲਾਈਕ, ਕਮੈਂਟ, ਪ੍ਰਤੀਕਰਮ ਪ੍ਰਤੀਕਰਮ ਤੁਸੀਂ ਜ਼ਰੂਰ ਕਰਨੇ ਨੇ, ਤਾਂ ਕਿ ਤੁਹਾਡੇ ਪ੍ਰਤੀਕਰਮਾਂ ਤੋਂ ਅਸੀਂ ਵੀ ਸੁਝਾਅ ਲੈ ਸਕੀਏ ਤੇ ਤੁਹਾਡੇ ਸੁਝਾਅ ਹੋਰਨਾਂ ਨੂੰ ਵੀ ਪ੍ਰਭਾਵਿਤ ਕਰ ਸਕਣ। ਫੇਰ ਮਿਲਾਂਗੇ ਕਿਸੇ ਹੋਰ ਚਲੰਤ ਮਾਮਲਿਆਂ ਨਾਲ, ਭਖਦੇ ਮਸਲਿਆਂ ਨਾਲ। ਉਦੋਂ ਤੱਕ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ।